ਨੈਟ ਹੀ ਨਹੀਂ ਚੱਲਣ।
ਚੱਲ ਨਹੀਂ ਰਿਹਾ ਨੈਟ? ਕਿਹੜਾ ਨੈਟ ਆ ਤੁਹਾਡੇ ਕੋਲ?
ਨਾ, ਮੈਂ ਤਾਂ ਜੀਓ ਦਾ ਪੇਜ ਤੇ ਪਾ ਰਿਹਾ ਸੀਗਾ।
ਇਹ ਤਾਂ ਚੱਲ ਪਿਆ ਵਧੀਆ ਲੈ ਹੋਲਡ
ਐ ਹੀ ਆ ਫੇਰ।
ਹੈ।
ਬੰਦੇ ਜੁੜ।
ਆ ਜਾਓ ਆ ਜਾਓ ਵੀਰੇ, ਲਾਈਵ ਹੋ ਜਾਓ ਸਾਰੇ। ਅੱਜ ਸੇਵਾ ਚੱਲ ਰਹੀ ਹੈ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਹੋ ਗਿਆ 300, ਹੋ ਗਿਆ 400 ਹੈ, 500। ਆ ਜਾ ਲਾਈਵ। ਓਏ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਲਾਈਵ ਹੋਇਆ, ਮਤਲਬ ਕਦੇ ਇੱਕ ਦੋ ਵਾਰ ਹੋਇਆ ਪਹਿਲਾਂ, ਅੱਜ ਪਹਿਲੀ ਵਾਰ ਲਾਈਵ ਹੋਇਆ। ਤੇ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਬਾਈ ਸੇਵਾ ਚੱਲੀ ਜਾਂਦੀ ਆ। ਹੋਰ ਜੁੜ ਜਾਓ ਬਾਈ, ਹੋਰ ਜੁੜ ਜਾਓ। 600 ਬੰਦਾ ਹੋ ਚੁੱਕਿਆ ਹੈਗਾ ਤੇ ਮੈਂ ਬਹੁਤ ਪਹਿਲੀ ਵਾਰ ਲਾਈਵ ਹੋਇਆ। ਸੋ ਸੇਵਾ ਚੱਲ ਰਹੀ ਹੈ ਬਹੁਤ ਵੱਡੇ ਲੈਵਲ ਤੇ ਜੀ। ਸੰਗਤ ਬਹੁਤ ਜ਼ਿਆਦਾ, ਦੇਖੋ ਮੀਂਹ ਇਸ ਟਾਈਮ ਫੁੱਲ ਤੇਜ਼ ਪੈ ਰਿਹਾ, ਸੰਗਤ ਸਾਰੀ ਐ ਖੜੀ ਆ ਸਾਈਡਾਂ ਤੇ ਇਸ ਟਾਈਮ। ਹਾਂਜੀ ਬਾਈ, ਇੱਕ ਵਾਰ ਦੱਸ ਦਿਓ ਵੀ ਕੁਆਲਿਟੀ ਸਹੀ ਆ ਰਹੀ ਹੈ ਲਾਈਵ ਦੀ। ਤੇ ਸੰਗਤ ਬਹੁਤ ਜ਼ਿਆਦਾ ਬਾਈ, ਤੁਹਾਨੂੰ ਮੈਂ ਦਿਖਾਉਣਾ, ਬਹੁਤ ਜ਼ਿਆਦਾ ਸੰਗਤ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੀ ਹੈ। ਸਾਰੀ ਸੰਗਤ ਨਾ ਸਾਈਡਾਂ ਤੇ ਖੜੀ ਹੈ ਵੀਰੇ, ਕਿਉਂਕਿ ਮੀਂਹ ਬਹੁਤ ਤੇਜ਼ ਪੈ ਰਿਹਾ। ਤਾਂ ਯੋਧੇ ਨੇ ਜਿਹੜੇ ਹਟ ਨਹੀਂ ਰਹੇ ਹੈਗੇ ਮੀਂਹ ਦੇ ਵਿੱਚ ਵੀ, ਜਿਹੜੀ ਸੇਵਾ ਪੂਰੀ ਐਨ ਜੋਰਾਂ ਸ਼ੋਰਾਂ ਤੇ, ਜਿਹਨੂੰ ਕਹਿ ਸਕਦੇ ਆ ਵੀ ਸੰਗਤ ਦਾ ਪਿਆਰ ਮਹਾਰਾਜ ਦੇ ਲਈ, ਸਾਹਿਬਜ਼ਾਦਿਆਂ ਦੇ ਲਈ ਹਨਾ, ਬਹੁਤ ਜ਼ਿਆਦਾ। ਸੋ ਠੀਕ ਹੈ ਜੀ, ਓਕੇ। ਲਾਈਵ ਮੈਨੂੰ ਲੱਗਦਾ ਵਧੀਆ ਚੱਲ ਰਿਹਾ। ਸੰਗਤ ਸਾਰੀ ਇੱਧਰ ਸਾਈਡਾਂ ਤੇ ਬੈਠੀ ਹੈ ਵੀਰੇ। ਸੋ ਮੈਂ ਲਾਈਵ ਪਹਿਲਾਂ ਤਾਂ ਕਦੇ ਇੰਨਾ ਹੋਇਆ ਨਹੀਂ ਹੈਗਾ। ਮੈਂ ਅੱਜ ਮੈਂ ਕਿਹਾ ਵੀ ਜ਼ਰੂਰੀ ਆ ਵੀ ਸਭ ਨੂੰ ਲਾਈਵ ਦਿਖਾਈਏ ਆਪਾਂ ਵੀ ਕਿਵੇਂ ਚੱਲ ਰਿਹਾ ਪ੍ਰੋਸੈਸ ਸਾਰਾ, ਗੁਰਦੁਆਰਾ ਸਾਹਿਬ ਕੀ ਸੇਵਾ ਚੱਲ ਰਹੀ ਆ। ਬਾਈ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ, ਹੁਣ ਅਸੀਂ ਕਿਹਦਾ ਕਿਹਦਾ। ਸਹਿਜ ਨੰਬਰਦਾਰ, ਹੁਸਨ ਸਰਾਈ, ਨਿਰਮਲ ਢਿੱਲੋਂ ਬਾਈ ਜੀ, ਬਹੁਤ ਬਹੁਤ ਧੰਨਵਾਦ ਯੂਕੇ ਤੋਂ। Aman Sidhu, it's Gurman only, Gurchet Singh, Pargat Sarao, Arsh Gill, Tanveer Saran ਬਾਈ, ਬਹੁਤ ਜ਼ਿਆਦਾ ਬਾਈਆਂ ਦੇ ਮੈਸੇਜ ਆ ਰਹੇ ਨੇ। ਅਸੀਂ ਕਿਹਦਾ ਕਿਹਦਾ ਨਾਮ ਬੋਲੀ ਜਾਵਾਂਗੇ। ਸੋ ਸਿੱਧਾ ਹੀ ਜਦੋਂ ਲਾਈਵ ਹੋਇਆ 700 ਬੰਦਾ ਜੁੜਿਆ ਉਦੋਂ। ਸੰਗਤ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ, ਸਾਰੀ ਸੰਗਤ ਨਾ ਇਹ ਪਰਕਰਮਾਂ ਦੇ ਆਲੇ ਦੁਆਲੇ ਖੜੀ ਆ। ਹਜ਼ਾਰਾਂ ਦੇ ਵਿੱਚ ਸੰਗਤ ਆਈ ਹੈ ਜੀ, ਹਜ਼ਾਰਾਂ ਦੇ ਵਿੱਚ। ਥੱਲੇ ਸਾਰੀ ਜਿਹੜੀ ਪੱਧਰ ਕਰਨ ਦੀ ਸੇਵਾ ਚੱਲ ਰਹੀ ਹੈ ਲਗਾਤਾਰ। ਤੇ ਧਨੋਆ ਸਾਹਿਬ, ਗੁਰਜੋਤ ਭੁੱਲਰ, ਬਹੁਤ ਬਹੁਤ ਸੰਗਤ। ਹਰਤੇਗ ਰਹਿਲ ਮੇਰਾ ਭਰਾ, ਬਹੁਤ ਧੰਨਵਾਦ ਵੀਰੇ ਤੇਰਾ, ਬਹੁਤ ਬਹੁਤ ਧੰਨਵਾਦ ਹਰਤੇਗ ਰਹਿਲ ਵੀਰ ਦਾ। ਸੋ ਸੰਗਤ ਹਜੇ ਵੀ ਨਹੀਂ ਹਟ ਰਹੀ, ਬਸ ਮੀਂਹ ਹਟੇ ਤਾਂ ਨਾਲ ਦੀ ਨਾਲ ਸੰਗਤ ਨੇ ਭਰ ਜਾਣਾ ਫੇਰ ਇਹਦੇ ਵਿੱਚ। ਮੀਂਹ ਕਰਕੇ ਥੋੜੀ ਜੀ ਸੰਗਤ ਖੜੀ ਆ ਸਾਈਡ ਤੇ। ਤੇ ਬਾਕੀ ਭੈਣਾਂ ਬੀਬੀਆਂ ਬਹੁਤ ਜ਼ਿਆਦਾ ਇੱਕ ਪਹੁੰਚੇ ਨੇ ਜੀ ਸਾਰੇ। ਸੋ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਵੀਡੀਓ ਵੀ ਬਹੁਤ ਜ਼ਿਆਦਾ ਜਿਹੜੀ ਵਾਇਰਲ ਹੋਈ। ਅੰਮ੍ਰਿਤਪਾਲ, ਤੂੰ ਰਿਸ਼ੀਕੇਸ਼ ਘੁੰਮ ਰਿਹਾ ਇਕੱਲਾ। ਭੋਲੇ ਵੀਰ ਆ ਜਾ, ਕਿੱਥੇ ਆ ਤੂੰ? ਸੇਵਾ ਤੇ ਆ ਜਾ।
ਡਾਇਨਾਸੌਰ ਗਰੁੱਪ ਆਹ ਦੇਖੋ,
ਇੱਧਰ ਦਿਖਾਓ, ਸੰਗਤ ਬੈਠੀ ਆ।
ਸੰਗਤ ਤਾਂ ਬਹੁਤ ਜ਼ਿਆਦਾ ਬੈਠੀ ਆਹ ਲਾਈਨ 'ਚ, ਸਭ ਨਾਲੋਂ ਜ਼ਿਆਦਾ ਬੈਠੀ ਆ। ਇੱਧਰ ਨੂੰ ਸੰਗਤ ਬਹੁਤ ਬੈਠੀ ਆ ਬਾਈ। ਘਟ ਗਿਆ ਹੁਣ ਤਾਂ, ਘਟ ਗਿਆ ਹੁਣ ਤਾਂ, ਘਟ ਗਿਆ ਮੀਂਹ ਹਨਾ। ਅੰਦਰ ਥੱਲੇ ਪੱਧਰ ਕਰਨ ਦੀ ਜਿਹੜੀ ਸੇਵਾ ਲਗਾਤਾਰ ਚੱਲ ਰਹੀ ਹੈ ਜੀ। ਸੋ ਮੈਂ ਵੀ ਤੁਹਾਨੂੰ ਦਿਖਾ ਕੇ ਆਉਣਾ ਵਿੱਚ ਜਾ ਕੇ। ਤੁਸੀਂ ਦੇਖੋ ਵੀਰੇ ਕਿੰਨੇ ਦਿਨ ਬਾਈ, ਅੱਜ ਲਾਸਟ ਡੇ ਸੀ, ਸੇਵਾ ਸਮਾਪਤ ਹੋ ਗਈ ਜੀ। ਰੰਗ ਵੀ ਹੋ ਚੁੱਕਿਆ, ਰੇਤਾ ਵੀ ਪੈ ਚੁੱਕਿਆ। ਅੱਜ ਇਹਦੇ ਚ ਮੈਨੂੰ ਲੱਗਦਾ ਸ਼ਾਮ ਨੂੰ ਪਾਣੀ ਚਲਾ ਦੇਣਗੇ ਜੀ। ਇੱਧਰ ਸਾਡੇ ਜੋਤੀ ਸਰੂਪ ਸਾਹਿਬ ਵਾਲੇ ਬਾਬਾ ਜੀ ਪੇਜ ਚਲਾਉਂਦੇ ਨੇ। ਹੈ ਬਾਬਾ ਜੀ?
ਨਾ ਵੀਰੇ, ਆਪਾਂ ਨੀ ਪੇਜ ਚਲਾਉਂਦੇ ਹੈਗੇ।
ਹਾਂ, ਲਓ ਜੀ।
ਆਪਾਂ ਪੋਸਟਾਂ ਪੂਸਟਾਂ ਪਾ ਲਈਆਂ ਨੇ।
ਹੋਰ ਬਣਾ ਲੀਆਂ ਉਹ ਉਧਰ ਤੇ ਯਾਰ।
ਹਾਂ, ਲੇਟ ਹੋ ਗਿਆ। ਅੱਛਾ।
ਹੁਣ ਤਾਂ ਮੀਂਹ ਨੇ ਰੁਕਿਆ, ਮੀਂਹ ਰੁਕਣਾ ਤੇ ਕੰਮ ਚੱਲ ਪੈਣਾ ਫਿਰ ਹਨਾ। ਬਸ ਸਮਾਪਤੀ ਵੀ ਹੋ ਗਈ, ਹੋ ਗਈ ਸਮਾਪਤੀ ਵੀ, ਕਿਉਂਕਿ ਰੇਤਾ ਵੀ ਬਹੁਤ ਐਨ ਪੈ ਚੁੱਕਿਆ ਸਾਰਾ। ਲਓ ਜੀ ਸੰਗਤ, ਮੀਂਹ ਬਾਈ ਫੁੱਲ ਪੈ ਰਿਹਾ, ਪਰ ਸੰਗਤ ਦਾ ਪਿਆਰ ਆ ਨਾ ਮਹਾਰਾਜ ਦੇ ਲਈ, ਉਹ ਘੱਟ ਨਹੀਂ ਹੈਗਾ। ਆਹ ਦੇਖੋ ਨਾਲ ਦੀ ਨਾਲ ਧਵਾਈਆਂ ਸ਼ੁਰੂ, ਮੀਂਹ ਪੈ ਰਿਹਾ, ਮੀਂਹ ਦਾ ਵੀ ਪਾਣੀ ਦਾ ਫਾਇਦਾ ਚੱਕਿਆ ਜਾ ਰਿਹਾ ਹੈ ਤੇ ਆਪਣਾ ਦੂਈ ਟੂਟੀ ਨਾਲ ਵੀ ਕੰਮ ਚੱਲ ਰਿਹਾ। ਸੋ ਬਾਈ ਮੈਂ ਸਪੈਸ਼ਲ ਮੈਂ ਕਿਹਾ ਵੀ ਸੰਗਤ ਨੂੰ ਆਪਾਂ ਰੇਤਾ ਕਿਉਂ ਪਾਉਂਦੇ ਹੋ? ਰੇਤਾ ਵੀਰੇ ਜ਼ਰੂਰੀ ਹੁੰਦਾ ਥੱਲੇ ਪਾਣੀ ਸੋਕਣ ਲਈ। ਜੇ ਰੇਤਾ ਨਾ ਪਾਈਏ ਫਰਸ਼ ਨੂੰ ਥੱਲੇ ਕਾਈ ਲੱਗ ਜਾਂਦੀ ਹੁੰਦੀ ਹੈ ਜੀ। ਰੇਤਾ ਪਾਉਣਾ ਬਹੁਤ ਜ਼ਰੂਰੀ ਆ ਥੱਲੇ ਸਰੋਵਰ ਦੇ ਵਿੱਚ। ਹਾਂਜੀ, ਇਹ ਦੇਖੋ ਸੰਗਤ ਨੇ ਪਾਣੀ ਚਲਾਤਾ ਉੱਪਰ ਤੇ ਬਾਈ। ਰੇਤਾ ਕਰ ਦੋ ਪੁੱਤ, ਪੱਧਰ ਕਰ ਦੋ। ਵਧੀਆ ਵਧੀਆ, ਹੋਰ ਵਧੀਆ, ਚੜ੍ਹਦੀ ਕਲਾ। ਕਰੋ ਕਰੋ ਸੇਵਾ ਕਰੋ, ਕਰ ਦੋ, ਪਾਣੀ ਬਹੁਤ ਆ ਜਾਣਾ, ਇਹਨੂੰ ਪੱਧਰ ਕਰ ਦੋ ਉਹਦੇ ਨਾਲ ਲਿਆ ਕੇ। YouTube ਨਹੀਂ ਬੁਕੇ, Instagram ਤੇ ਲਾਈਵ ਚੱਲੀ ਜਾਂਦਾ। 300 ਬੰਦਾ ਦੇਖੀ ਜਾਂਦਾ ਤੈਨੂੰ, 300-400 ਬੰਦਾ। ਲੈ ਫੜ,
YouTube ਤੇ ਲਾ ਦੇ ਬਸ।
ਆਹ ਦੇ। ਲਓ ਜੀ ਬੱਚੇ ਸੇਵਾਦਾਰ, ਲਓ ਜੀ ਬਹੁਤ ਵਧੀਆ, ਖਿੱਚ ਕੇ ਰੱਖੋ ਬੱਚਿਓ ਕੰਮ। ਲਓ ਜੀ ਹਰਜੀਤ ਬਾਬਾ ਜੀ, ਹਰਜੀਤ ਬਾਬਾ ਜੀ ਲਾਈਵ ਚੱਲ ਰਿਹਾ ਜੀ।
ਨਾਲੇ ਆ ਜਾਓ ਬਸ, ਜਿੰਦਾ ਬਾਜੂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੀ ਸਰੋਵਰ ਦੀ ਸੇਵਾ ਹੋਈ। ਸਮੂਹ ਸੰਗਤ ਦਾ ਸ਼੍ਰੋਮਣੀ ਕਮੇਟੀ ਵੱਲੋਂ, ਕਾਰ ਸੇਵਾ ਵੱਲੋਂ।
ਇਹ ਰੇਤਾ ਦੱਸ ਦੇ, ਮੈਸੇਜ ਕਰੀਏ ਜਾਂਦੇ ਵੀ ਰੇਤਾ ਕਾਹਤੇ ਪਾਉਂਦੇ ਹੋ?
ਰੇਤਾ ਬਾਬਾ ਜੀ ਥੱਲੋਂ ਕੱਚਾ ਹੁੰਦਾ, ਜੇ ਮਿੱਟੀ ਰਹੂ ਤਾਂ ਪੱਕਾ ਕਰਾਂਗੇ ਤਾਂ ਥੱਲੋਂ ਪਾਣੀ ਹਰਾ ਹੋ ਜੂ, ਹਫ਼ਤੇ ਵਿੱਚ ਖਰਾਬ ਹੋ ਜੂ, ਕਾਈ ਜੰਮ ਜੂ।
ਨਹੀਂ ਤਾਂ ਕਾਈ ਜੰਮ ਜੂਗੀ ਥੱਲੇ, ਕੋਈ ਪਾਣੀ ਬਹੁਤ ਜ਼ਿਆਦਾ ਹੁੰਦਾ।
ਇੱਥੇ ਜੰਮਦੀ ਹੋਇਆ ਹੁਣ ਪੱਕਾ, ਇੱਥੇ ਇੰਨੀ ਨੀ ਕਾਈ ਜੰਮ ਜਾਂਦੀ ਆ। ਕੱਢੀ ਉਹ ਪਹਿਲੇ ਉੱਤੇ ਕੱਚੇ ਚ ਕਾਈ ਨਹੀਂ ਜੰਮਦੀ ਹੈਗੀ।
ਬਿਲਕੁਲ, ਇਹ ਰੇਤਾ ਨਾਲ ਹੀ ਸੈਟਿੰਗ ਆਉਣੀ ਆ।
ਰੇਤਾ ਐਨ ਪੂਰਾ ਪੈ ਚੁੱਕਿਆ, ਸਾਰਾ ਮੁਕੰਮਲ ਹੋ ਚੁੱਕਿਆ, ਬਸ ਹੁਣ ਪੱਧਰ ਕਰ ਰਹੇ ਨੇ ਜਿੰਦਰਿਆਂ ਨਾਲ। ਤੂੰ ਜਿੰਦਰਾ ਕਹਿੰਦਾ, ਇੱਕ ਤਾਂ ਜਿੰਦਰਾ ਆਪਾਂ ਲਿਆਉਂਦੇ ਜਿੰਦਰਾ ਯਾਰ, ਹੱਥ ਵਾਲੇ ਜਿੰਦਰਿਆਂ ਦੀ ਕਮੀ ਸੀ ਬਹੁਤ ਜ਼ਿਆਦਾ। ਸੋ ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਸਮਾਪਤੀ ਕਰਦੇ ਹਾਂ ਲਾਈਵ ਦੀ, ਤੇ ਲਾਈਵ ਹਜੇ ਅਪਲੋਡ ਕਰ ਰੱਖਾਂਗੇ, ਦੇਖ ਲਿਓ। ਲਓ ਜੀ, ਜੈਕਾਰੇ ਸੰਗਤ ਦੇ। ਓਕੇ ਜੀ।